ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਕੋਰਟ ਵਿੱਚੋਂ, ਜਿੱਥੇ ਅੰਮ੍ਰਿਤਸਰ ਦੇ ਗਲਿਆਰਾ ਚੌਂਕੀ ਦੇ ਮੁਲਾਜ਼ਮ ਵੱਲੋਂ ਇੱਕ ਦੋਸ਼ੀ ਨੂੰ ਕੋਰਟ ਵਿੱਚ ਪੇਸ਼ ਕਰਾਉਣ ਲਈ ਲਿਆਇਆ ਜਾਂਦਾ ਹੈ ਤੇ ਪੇਸ਼ੀ ਦੌਰਾਨ ਦੋਸ਼ੀ ਪੁਲਿਸ ਵਾਲੇ ਤੋਂ ਹੱਥ ਛੁਡਾ ਕੇ ਫਰਾਰ ਹੋ ਜਾਂਦਾ ਹੈ। ਦੱਸ ਦਈਏ ਕਿ ਫਰਾਰ ਹੋਣ ਤੋਂ ਬਾਅਦ ਉਹ ਕੋਰਟ ਦੇ ਕੰਪਲੈਕਸ ਵਿੱਚ ਹੀ ਹੈਗਾ ਸੀ, ਪਰ ਪੁਲਿਸ ਵੱਲੋਂ ਸਾਰੇ ਬੂਹੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਸਨ, ਰਸਤੇ ਬੰਦ ਕਰ ਦਿੱਤੇ ਗਏ ਨੇ, ਹਰ ਰਸਤਿਆਂ ਦੇ ਉੱਤੇ ਪੁਲਿਸ ਲੱਗ ਗਈ ਹੈ, ਜਿਸ ਤੋਂ ਬਾਅਦ ਕਾਫੀ ਭੱਜ ਦੌੜ ਤੋਂ ਬਾਅਦ ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਦੱਸ ਦਈਏ ਕਿ ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਤੁਸੀਂ ਵੇਖ ਸਕਦੇ ਹੋ ਕਿਵੇਂ ਪੁਲਿਸ ਵਾਲਿਆਂ ਕੋਲ ਕੋਈ ਗੱਡੀ ਨਹੀਂ ਹੈ, ਕੁਝ ਵੀ ਨਹੀਂ ਹੈ। ਦੋਸ਼ੀ ਨੂੰ ਬੈਟਰੀ ਰਿਕਸ਼ਾ ਦੇ ਵਿੱਚ ਬਿਠਾ ਕੇ ਕੋਰਟ ਦੇ ਅੰਦਰ ਪੇਸ਼ ਕਰਨ ਲਈ ਲਿਆਉਂਦੇ ਨੇ। ਜੀ ਹਾਂ, ਦੱਸ ਦਈਏ ਕਿ ਦੋਸ਼ੀ ਨੂੰ ਬੈਟਰੀ ਰਿਕਸ਼ਾ ਦੇ ਵਿੱਚ ਬਿਠਾ ਕੇ ਪੁਲਿਸ ਕੋਰਟ ਦੇ ਵਿੱਚ ਪੇਸ਼ ਕਰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਕੈਦੀ ਪੁਲਿਸ ਵਾਲਿਆਂ ਵੱਲੋਂ ਹੀ ਹੱਥ ਛੁਡਾ ਕੇ ਭੱਜ ਜਾਂਦਾ ਹੈ। ਉੱਥੋਂ ਭੱਜਣ ਤੋਂ ਬਾਅਦ ਰੌਲਾ ਪੈਂਦਾ ਹੈ, ਕੋਰਟ ਦੇ ਵਿੱਚ ਭੱਜ ਦੌੜ ਮਚ ਜਾਂਦੀ ਹੈ ਤੇ ਕੈਦੀ ਨੂੰ ਪੁਲਿਸ ਵਾਲੇ ਲੱਭਦੇ ਨੇ, ਬੂਹੇ ਬਾਰੀਆਂ ਬੰਦ ਕਰ ਲੈਂਦੇ ਨੇ, ਕੋਰਟ ਦੀਆਂ ਸਾਰੇ ਪਾਸੇ ਰਸਤਾ ਬੰਦ ਕਰ ਦਿੱਤਾ ਜਾਂਦਾ ਹੈ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਕੈਦੀ ਨੂੰ ਪੁਲਿਸ ਵੱਲੋਂ ਫੜ ਲਿੱਤਾ ਜਾਂਦਾ ਹੈ। ਪਰ ਫਿਰ ਵੀ ਵੇਖ ਸਕਦੇ ਹੋ ਸੜਕ ਦੇ ਉੱਤੇ ਬਾਅਦ ਚ ਉਸ ਨੂੰ ਬੈਟਰੀ ਰਿਕਸ਼ਾ ਦੇ ਉੱਤੇ ਹੀ ਵਾਪਸ ਲਿਆਂਦਾ ਜਾਂਦਾ ਹੈ, ਲਿਆਇਆ ਜਾਂਦਾ ਹੈ। ਇੰਨਾ ਕੁ ਜ਼ਿਆਦਾ ਸੇਫ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਵੇਖ ਸਕਦੇ ਹੋ ਕਿਵੇਂ ਅੰਮ੍ਰਿਤਸਰ ਪੁਲਿਸ ਵਾਲਿਆਂ ਕੋਲ ਹੱਥਕੜੀਆਂ ਖਤਮ ਹੋ ਗਈਆਂ ਨੇ, ਜਿਸ ਤੋਂ ਬਾਅਦ ਕੈਦੀਆਂ ਨੂੰ ਪਰਨੇ ਦੇ ਨਾਲ, ਸਿਰਫ ਪਰਨੇ ਦੇ ਨਾਲ ਕੈਦੀ ਦੇ ਹੱਥ ਬੰਨੇ ਗਏ ਨੇ, ਬੰਨ੍ਹ ਕੇ ਕੋਰਟ ਦੇ ਵਿੱਚ ਪੇਸ਼ ਕਰਨ ਲਈ ਪੁਲਿਸ ਲੈ ਕੇ ਆਉਂਦੀ ਆ। ਵੇਖ ਸਕਦੇ ਹੋ ਪਰਨੇ ਨੂੰ ਆਰਾਮ ਨਾਲ ਕੈਦੀ ਖੋਲ ਕੇ ਭੱਜ ਸਕਦਾ ਹੈ। ਇੱਥੇ ਵੇਖ ਸਕਦੇ ਹੋ ਪੁਲਿਸ ਆਪ ਮੌਕਾ ਦੇ ਰਹੀ ਹੈ ਕੈਦੀ ਨੂੰ ਉੱਥੋਂ ਭੱਜਣ ਲਈ, ਜਦ ਕਿ ਪੁਲਿਸ ਵੱਲੋਂ ਹੱਥਕੜੀ ਦੀ ਜਗ੍ਹਾ ਕੈਦੀ ਦੇ ਹੱਥਾਂ ਦੇ ਵਿੱਚ ਸਿਰਫ ਇੱਕ ਹਲਕਾ ਜਿਹਾ ਕੱਪੜਾ ਬੰਨਿਆ ਹੋਇਆ, ਇੱਕ ਪਰਨਾ ਬੰਨ੍ਹ ਕੇ ਸਿਰਫ ਉਸ ਨੂੰ ਪੇਸ਼ ਕਰਾਉਣ ਲਈ ਲੈ ਕੇ ਆ ਰਹੀ ਪੁਲਿਸ ਹੈ। ਪਰ ਜਦ ਇਹ ਉਹ ਕੈਦੀ ਭੱਜ ਜਾਂਦੇ ਨੇ, ਫਿਰ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੇਖ ਸਕਦੇ ਹੋ ਪੁਲਿਸ ਕਿਸ ਸੇਫਟੀ ਦੇ ਵਿੱਚ ਲੈ ਕੇ ਆਉਂਦੀ ਹੈ ਕੈਦੀਆਂ ਨੂੰ, ਤਾਂ ਜੋ ਕੈਦੀ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।